ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਮਲੇ ਦੇ ਵਿੱਚ ਟਮਾਟਰ ਦਾ ਬੂਟਾ ਲਾਉਣ ਦੀ ਜਿਹੜੀ ਤਕਨੀਕ ਆ ਉਹ ਦੱਸਾਂਗੇ। ਇਹਦੇ ਵਾਸਤੇ ਜਿਹੜੀ ਚੀਜ਼ ਦੀ ਵੀ ਆਪਾਂ ਨੂੰ ਜ਼ਰੂਰਤ ਆ, ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਉਂਦਾ ਗਮਲਾ। ਗਮਲਾ ਜਿਹੜਾ ਜਿੰਨਾ ਵੱਡਾ ਹੋ ਸਕੇ ਉਨਾ ਵੱਡਾ ਲੈ ਸਕਦੇ ਆ। ਇਹ ਗਮਲਾ ਨਾਰਮਲ ਮੀਡੀਅਮ ਸਾਈਜ਼ ਦਾ, ਇਦੂੰ ਛੋਟਾ ਗਮਲਾ ਨਹੀਂ ਲੈਣਾ, ਕਿਉਂਕਿ ਜਿਹੜਾ ਟਮਾਟਰ ਦਾ ਬੂਟਾ ਹੁੰਦਾ ਉਹ ਕਾਫੀ ਮਤਲਬ ਕਿ ਵੱਧ ਫੁੱਲ ਜਾਂਦਾ, ਉਹਦੀਆਂ ਜੜ੍ਹਾਂ ਕਾਫੀ ਦੂਰ ਤੱਕ ਹੁੰਦੀਆਂ। ਇਸ ਕਰਕੇ ਇੰਨਾ ਜਿਹੜਾ ਗਮਲਾ ਉਹ ਇਹਦੇ ਵਾਸਤੇ ਵਧੀਆ। ਜੇ ਇਦੂੰ ਆਪਾਂ ਵੱਡਾ ਲੈ ਸਕਦੇ ਹਾਂ, ਆਹ ਸਾਈਜ਼ ਵੀ ਆਪਾਂ ਲੈ ਸਕਦੇ ਹਾਂ। ਉਸ ਤੋਂ ਦੂਸਰੇ ਨੰਬਰ ਤੇ ਆਉਂਦੀ ਆ ਦੇਸੀ ਆਪਣੀ ਖਾਦ, ਜਿਹੜੀ ਰੂੜੀ ਦੀ ਖਾਦ ਆ। ਇਹਦੇ ਵਿੱਚ ਮਿੱਟੀ ਮਿਕਸ ਕੀਤੀ ਹੋਣੀ ਚਾਹੀਦੀ ਆ, ਚੰਗੀ ਤਰ੍ਹਾਂ ਸਾਫ਼ ਹੋਵੇ। ਕੋਈ ਪਲਾਸਟਿਕ ਵਗੈਰਾ ਜਾਂ ਪੱਥਰ ਵਗੈਰਾ ਜਿਵੇਂ ਆਹ ਰੂੜੀ ਦੀ ਖਾਦ ਦੇ ਵਿੱਚ ਅਕਸਰ ਮਿਲਦੇ ਆ, ਕਿਉਂਕਿ ਓਪਨ ਦੇ ਵਿੱਚ ਹੁੰਦੀ ਆ, ਤੇ ਇਹਨੂੰ ਸਾਰੇ ਨੂੰ ਕੱਢ ਦੇਣਾ। ਤੀਸਰੇ ਨੰਬਰ ਤੇ ਚਾਹੀਦੀ ਆਪਾਂ ਨੂੰ ਤੂੜੀ, ਜਿਹੜੀ ਆਪਾਂ ਡੰਗਰਾਂ ਨੂੰ ਪਾਉਣ ਵਾਸਤੇ ਯੂਜ਼ ਕਰਦੇ ਆ। ਇਹਦੀ ਤੂੜੀ ਦੀ ਜੇਕਰ ਤੂੜੀ ਹੈ ਨਹੀਂ ਆਪਣੇ ਕੋਲ ਤਾਂ ਆਪਾਂ ਦਰਖਤਾਂ ਦੇ ਪੱਤਿਆਂ ਨੂੰ ਵੀ ਯੂਜ਼ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਆਉਂਦਾ ਟਮਾਟਰ ਦਾ ਬੂਟਾ। ਟਮਾਟਰ ਦੀ ਪਨੀਰੀ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਹੋਈ ਆ। ਇੱਕ ਬੂਟੇ ਵਾਸਤੇ ਇੱਕ ਗਮਲਾ ਚਾਹੀਦਾ। ਜਿੰਨੇ ਤੁਸੀਂ ਬੂਟੇ ਘਰ ਦੇ ਵਿੱਚ ਲਾਉਣਾ ਚਾਹੁੰਦੇ ਆ, ਓਨੇ ਗਮਲੇ ਤੁਹਾਨੂੰ ਚਾਹੀਦੇ ਆ। ਤੇ ਸਾਰਿਆਂ ਨਾਲੋਂ ਲਾਸਟ ਤੇ ਆਉਂਦਾ ਗੁੜ ਤੇ ਖਲ ਦਾ ਘੋਲ। ਗੁੜ ਤੇ ਖਲ ਦਾ ਘੋਲ ਆ ਜਿਹੜਾ, ਇਹਦੀ ਕੈਲਸ਼ੀਅਮ ਤੇ ਜਿਹੜੇ ਬਾਕੀ ਪੋਟਾਸ਼ ਜਿਹੜੇ ਤੱਤਾਂ ਦੀ ਜ਼ਰੂਰਤ ਹੁੰਦੀ ਆ, ਕਈ ਵਾਰ ਮਿੱਟੀ ਦੇ ਵਿੱਚ ਓਨੇ ਤੱਤ ਨਹੀਂ ਮਿਲਦੇ, ਉਹ ਚੀਜ਼ਾਂ ਦੀ ਜ਼ਰੂਰਤ ਆ। ਹੁਣ ਵੀਡੀਓ ਨੂੰ ਜ਼ਿਆਦਾ ਨਾ ਲੰਬੀ ਕਰਦੇ ਹੋਏ ਆਪਾਂ ਤਕਨੀਕ ਦੱਸਾਂਗੇ, ਕਿਉਂਕਿ ਤਕਨੀਕ ਸਾਰਿਆਂ ਨੂੰ ਮੈਟਰ ਕਰਦੀ ਆ ਵੀ ਇਹ ਗਮਲੇ ਦੇ ਵਿੱਚ ਆਪਾਂ ਇਹ ਬੂਟੇ ਨੂੰ ਲਾਉਣਾ ਕਿਵੇਂ ਆ। ਕਿਉਂਕਿ ਜਦੋਂ ਆਪਾਂ ਬੂਟੇ ਨੂੰ ਗਮਲੇ ਦੇ ਵਿੱਚ ਲਾ ਦਿੰਦੇ ਹਾਂ, ਮਿੱਟੀ ਹਾਰਡ ਹੋ ਜਾਂਦੀ ਆ। ਇਹ ਮਿੱਟੀ ਹਾਰਡ ਨਾ ਹੋਵੇ, ਬੂਟੇ ਦੀਆਂ ਜੜ੍ਹਾਂ ਜਿਹੜੀਆਂ ਜਿੰਨੀਆਂ ਪੋਲੀਆਂ ਰਹਿਣਗੀਆਂ ਓਨਾ ਹੀ ਬੂਟਾ ਜਿਹੜਾ ਵਧੂ ਫੁੱਲੂਗਾ, ਓਨਾ ਹੀ ਉਹਨੂੰ ਤੱਤ ਮਿਲਦੇ ਰਹਿਣਗੇ। ਤੇ ਜਿਹੜਾ ਜੇ ਤੱਤ ਮਿਲਣਗੇ ਤੇ ਓਨੇ ਹੀ ਬੂਟੇ ਨੂੰ ਜਿਹੜਾ ਫਲ ਆ ਉਹ ਜ਼ਿਆਦਾ ਹੋਊਗਾ। ਤੇ ਆਜੋ ਤੁਹਾਨੂੰ ਦੱਸਦੇ ਆ ਇਹਦੇ ਵਾਸਤੇ ਕੀ ਕੀ ਚੀਜ਼ਾਂ ਆਪਾਂ ਯੂਜ਼ ਕਰਨੀਆਂ, ਕਿਵੇਂ ਕਿਵੇਂ ਯੂਜ਼ ਕਰਨੀਆਂ। ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਤੂੜੀ ਲੈ ਲੈਣੀ ਤੇ ਤੂੜੀ ਨੂੰ ਇਹਦੇ ਵਿੱਚ ਪਾ ਲੈਣਾ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹੋ ਤੁਸੀਂ, ਤੂੜੀ ਨੂੰ ਇਹਦੇ ਵਿੱਚ ਪਾ ਲਿਆ। ਕਮ ਸੇ ਕਮ ਤਿੰਨ ਤਿੰਨ ਇੰਚੀ ਜਿਹੜੀ ਤੂੜੀ ਆ ਇਹਦੇ ਥੱਲੇ ਪਾ ਦੇਣੀ ਆ, ਐਦਾਂ ਕਰਕੇ। ਜਦੋਂ ਤੂੜੀ ਨੂੰ ਇਹਦੇ ਥੱਲੇ ਪਾਤਾ, ਇਹਨੂੰ ਚੰਗੀ ਤਰ੍ਹਾਂ ਪੱਧਰਾ ਕਰ ਲੈਣਾ, ਹੱਥ ਜਿਹਾ ਮਾਰ ਦੇਣਾ ਤੇ ਕੋਈ ਵੀ ਡੱਕਾ ਡੌਲਾ ਕੱਢਣ ਦੀ ਜ਼ਰੂਰਤ ਨਹੀਂ। ਜੇ ਤੁਹਾਨੂੰ ਇਹਦੇ ਵਿੱਚ ਤੂੜੀ ਦੇ ਵਿੱਚ ਵੀ ਕਈ ਵਾਰ ਕੀ ਆ ਪਲਾਸਟਿਕ ਵਗੈਰਾ ਹੁੰਦਾ ਓਪਨ ਦੇ ਵਿੱਚ ਪਈ ਹੋਣ ਕਰਕੇ, ਤਾਂ ਉਹਨੂੰ ਕੀ ਕਰਨਾ, ਬਾਹਰ ਕੱਢ ਦੇਣਾ। ਕੋਈ ਤਾਰ ਵਗੈਰਾ ਦਾ ਟੁਕੜਾ ਹੋ ਗਿਆ, ਪਲਾਸਟਿਕ ਹੋ ਗਿਆ। ਉਸ ਤੋਂ ਬਾਅਦ ਜਿਹੜੀ ਆਹ ਮਿੱਟੀ ਤੇ ਦੇਸੀ ਖਾ ਜਿਹੜੀ ਖਾਦ ਆ, ਜਿਹੜੀ ਡੰਗਰਾਂ ਦੇ ਗੋਹੇ ਤੋਂ ਤਿਆਰ ਕੀਤੀ ਆ, ਇਹ ਕਮ ਸੇ ਕਮ ਛੇ ਸੱਤ ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ। ਜਿਵੇਂ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਕਾਲੀ ਆ, ਗਲੀ ਹੋਈ ਆ। ਜੇਕਰ ਜੇ ਤਾਜ਼ਾ ਗੋਹਾ ਇਹਦੇ ਵਿੱਚ ਪਾ ਦਿਆਂਗੇ, ਤਾਜ਼ੇ ਗੋਹੇ ਦੇ ਵਿੱਚ ਉਹ ਨਾ ਤਾਂ ਓਨੇ ਤੱਤ ਹੁੰਦੇ ਆ ਤੇ ਫੰਗਸ ਦੀ ਪ੍ਰੋਬਲਮ ਨਾਲ ਦੀ ਨਾਲ ਹੀ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਪਾ ਦੂਗਾ। ਉਹਦੇ ਨਾਲ ਕੀ ਆ, ਬੂਟਾ ਨਾਲ ਦੀ ਨਾਲ ਸੁੱਕ ਜੂਗਾ। ਹੁਣ ਆਪਾਂ ਇਹ ਤਕਨੀਕ ਤੁਹਾਨੂੰ ਦੱਸਦੇ ਆ ਵੀ ਇਹ ਪਾਉਣਾ ਕਿਵੇਂ ਆ। ਹੁਣ ਇਹਦੇ ਵਿੱਚ ਆਹ ਇਸ ਤਰ੍ਹਾਂ ਪਾ ਦੇਣਾ, ਬੁੱਕ, ਦੋ ਬੁੱਕ, ਤਿੰਨ ਬੁੱਕ, ਜਿੰਨੇ ਵੀ ਗਮਲੇ ਦੇ ਵਿੱਚ ਪੈਂਦੇ ਆ, ਉਹਨੂੰ ਐਦਾਂ ਹਿਲਾ ਦੇਣਾ।
ਇਦਾਂ ਕਰਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ। ਜਿਹੜੀਆਂ ਡਲੀਆਂ ਇਹਦੇ ਵਿੱਚ ਹੁੰਦੀਆਂ, ਉਹਨਾਂ ਨੂੰ ਭੋਰ ਦੇਣਾ ਚੰਗੀ ਤਰ੍ਹਾਂ ਹੱਥ ਦੇ ਨਾਲ। ਇੱਕ ਬੁੱਕ ਆਪਾਂ ਹੋਰ ਪਾਵਾਂਗੇ ਤੇ ਇੰਨਾ ਕੂਣਾ ਰੱਖ ਦੇਣਾ ਇਹਨੂੰ, ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਵੀ ਪਾਵਾਂਗੇ, ਬੂਟਾ ਵੀ ਲਾਉਣਾ ਤੇ ਜਿਹੜਾ ਹੋਰ ਘੋਲ ਵਗੈਰਾ ਆਪਾਂ ਘੋਲੀ ਬੈਠੇ ਆ ਉਹ ਵੀ ਇਹਦੇ ਵਿੱਚ ਪਾਉਣਾ। ਚੰਗੀ ਤਰ੍ਹਾਂ ਇਹਨੂੰ ਹੱਥਾਂ ਦੇ ਨਾਲ ਮਿਕਸ ਕਰ ਦੇਣਾ, ਭੋਰ ਦੇਣੇ ਜਿੰਨੀਆਂ ਵੀ ਡਲੀਆਂ ਇਹਦੇ ਵਿੱਚ ਆ, ਜਿੰਨੀਆਂ ਆਪਾਂ ਕਰ ਸਕਦੇ ਆ। ਜੇਕਰ ਕੋਈ ਪੱਥਰ ਵਗੈਰਾ, ਪਲਾਸਟਿਕ ਜਾਂ ਹੋਰ ਤੁਹਾਨੂੰ ਇਹੋ ਜਿਹੀ ਚੀਜ਼ ਨਜ਼ਰ ਆਉਂਦੀ ਆ, ਧਾਗੇ ਵਗੈਰਾ ਹੁੰਦੇ ਆ ਰੂੜੀ ਦੀ ਖਾਦ ਦੇ ਵਿੱਚ ਬਹੁਤ ਜ਼ਿਆਦੇ, ਤੇ ਉਹਨਾਂ ਨੂੰ ਚੰਗੀ ਤਰ੍ਹਾਂ ਕੱਢ ਦੇਣਾ ਬਾਹਰ। ਜਿੰਨਾ ਗਮਲਾ ਆਪਣਾ ਸਾਫ਼ ਸੁਥਰਾ ਕਰਕੇ ਲਾਵਾਂਗੇ, ਬੂਟਾ ਓਨਾ ਹੀ ਕਾਮਯਾਬ ਹੋਊਗਾ। ਆਹ ਤੁਸੀਂ ਦੇਖ ਸਕਦੇ ਆ, ਗਮਲਾ ਹਮੇਸ਼ਾ ਇੰਨਾ ਊਣਾ ਰੱਖਣਾ, ਕਮ ਸੇ ਕਮ ਦੋ ਦੋ ਇੰਚੀ। ਉਸ ਤੋਂ ਬਾਅਦ ਕੀ ਕਰਨਾ, ਬੂਟੇ ਨੂੰ ਚੱਕਣਾ। ਬੂ ਬਿਲਕੁਲ ਧਿਆਨ ਦੇਣਾ, ਬੂਟੇ ਦੀ ਜਿਹੜੀ ਜੜ ਆ ਉਹ ਬਿਲਕੁਲ ਜਦੋਂ ਆਪਾਂ ਇਹਨੂੰ ਖੁੰਘਦੇ ਆ ਉਦੋਂ ਨੰਗੀ ਨਹੀਂ ਹੋਣੀ ਚਾਹੀਦੀ, ਵੱਢੀ ਨਹੀਂ ਹੋਣੀ ਚਾਹੀਦੀ। ਇਹ ਨਾ ਹੋਵੇ ਵੀ ਖੁੰਘਦੇ ਟਾਈਮ ਆਪਾਂ ਬੂਟੇ ਨੂੰ ਇਹਦੀਆਂ ਜੜ੍ਹਾਂ ਨੂੰ ਵੱਢ ਦਈਏ ਤੇ ਉਸ ਤੋਂ ਬਾਅਦ ਗਮਲੇ ਦੇ ਵਿੱਚ ਫਿਰ ਇਹਨੇ ਕੀ ਹੋਣਾ, ਫਿਰ ਸਾਨੂੰ ਐਂ ਹੁੰਦਾ ਵੀ ਜਿਹੜੀ ਸਾਡੀ ਤਕਨੀਕ ਆ ਇਹ ਵਧੀਆ ਨਹੀਂ ਹੋਈ। ਹੁਣ ਇਹਨੂੰ ਬੂਟੇ ਨੂੰ ਚੰਗੀ ਤਰ੍ਹਾਂ ਐਦਾਂ ਲਾ ਦੇਣਾ। ਜਿਹੜੀ ਇਹਦੀ ਮਿੱਟੀ ਆ ਉਹਨੂੰ ਬਾਹਲਾ ਦੱਬਣਾ ਨਹੀਂ ਹੈਗਾ, ਬਸ ਇਹਨੂੰ ਪੋਲਾ ਪੋਲਾ ਐਂ ਦੱਬ ਦੇਣਾ ਤੇ ਆਹ ਬੂਟਾ ਜਿਹੜਾ ਸਾਡਾ ਇਹਦੇ ਵਿੱਚ ਲੱਗ ਗਿਆ। ਹੁਣ ਜਿਹੜੀ ਥੱਲੇ ਆਪਾਂ ਤੂੜੀ ਪਾਈ ਹੋਈ ਸੀ ਉਹਦਾ ਇਹ ਫਾਇਦਾ, ਜਿਹੜਾ ਹੁਣ ਇਹਦੇ ਚ ਵਿੱਚ ਪਾਣੀ ਪਾਵਾਂਗੇ, ਪਾਣੀ ਵੀ ਜ਼ਿਆਦਾ ਨਹੀਂ ਪਾਉਣਾ, ਪਾਣੀ ਓਨਾ ਕੁ ਹੀ ਪਾਉਣਾ ਜਿੰਨਾ ਬੂਟੇ ਦੀਆਂ ਜੜ੍ਹਾਂ ਨੂੰ ਪਹੁੰਚ ਜੇ, ਸਲਾਬ ਰਵੇ ਇਹਨੂੰ। ਜ਼ਿਆਦਾ ਪਾਣੀ ਪਾਵਾਂਗੇ ਮਿੱਟੀ ਹਾਰਡ ਹੋਣ ਦੇ ਚਾਂਸ ਬਣ ਜਾਂਦੇ ਆ। ਹੁਣ ਜਦੋਂ ਉੱਤੇ ਉੱਤੇ ਪਾਣੀ ਪਾਤਾ, ਜਿਹੜੀ ਇਹ ਪਾਣੀ ਆ ਇਹ ਮਿੱਟੀ ਦੇ ਵਿੱਚ ਥੱਲੇ ਜਾ ਵੜੂਗਾ। ਜਿੰਨਾ ਥੱਲੇ ਜਾਈ ਜਾਊਗਾ, ਥੱਲੇ ਤੂੜੀ ਆ, ਇਹਦੇ ਥੱਲੇ ਇੱਕ ਮੋਰੀ ਵੀ ਕੀਤੀ ਹੋਈ ਆ, ਜ਼ਿਆਦਾਤਰ ਗਮਲਿਆਂ ਦੇ ਵਿੱਚ ਹੁੰਦੀ ਆ। ਜੇ ਗਮਲੇ ਦੇ ਵਿੱਚ ਮੋਰੀ ਨਹੀਂ ਹੈਗੀ ਤਾਂ ਇਹਨੂੰ ਕਰ ਲੈਣਾ ਕਿਸੇ ਵੀ ਚੀਜ਼ ਦੇ ਨਾਲ। ਜੇ ਮੰਨ ਕੇ ਚੱਲ ਪੱਥਰ ਦਾ ਹੈਗਾ ਤਾਂ ਉਹਨੂੰ ਪਲਾਸਟਿਕ ਜਿਹੜਾ ਪੇਚਕਸ ਆ ਉਹ ਯੂਜ਼ ਕਰ ਸਕਦੇ ਆ, ਜਾਂ ਕਿਸੇ ਵੀ ਤਕਨੀਕ ਦੇ ਨਾਲ ਉਹ ਆਪਣਾ ਆਪ ਦਾ ਮਾਈਂਡ ਯੂਜ਼ ਕਰਨਾ ਵੀ ਉਹ ਕਿਵੇਂ ਕਰਨੀ ਆ। ਹੁਣ ਇਹਦੇ ਵਿੱਚ ਜਿਹੜਾ ਇਹ ਘੋਲ ਆ ਇਹ ਪਾ ਦਾਂਗੇ। ਘੋਲ ਪਾਉਣ ਦੇ ਨਾਲ ਹੌਲੀ ਹੌਲੀ ਘੋਲ ਪਾਉਣਾ, ਇੱਕ ਜਗ੍ਹਾ ਤੇ ਟੋਆ ਨਹੀਂ ਪਾਉਣਾ। ਆ ਜਿਹੜਾ ਘੋਲ ਆ ਇਹਨੂੰ ਚੰਗੀ ਤਰ੍ਹਾਂ ਪਾ ਦਿਆਂਗੇ ਇਹਦੇ ਆਲੇ ਦੁਆਲੇ, ਹਲਕਾ ਹਲਕਾ ਪਾਉਣਾ। ਜਦੋਂ ਇਹ ਘੋਲ ਇੱਕੇਦਮ ਨਹੀਂ, ਇਹ ਨਹੀਂ ਹੋਵੇ ਵੀ ਇੱਥੋਂ ਤਾਈਂ ਆਪਾਂ ਪਾਣੀ ਦਾ ਭਰ ਦਈਏ, ਐਂ ਨਹੀਂ ਕਰਨਾ। ਘੋਲ ਇਹਦੇ ਵਿੱਚ ਪਾਤਾ ਤੇ ਹੁਣ ਜਿਹੜਾ ਬੂਟਾ ਬਿਲਕੁਲ ਤਿਆਰ ਆ ਲੱਗਣ ਵਾਸਤੇ। ਤੇ ਬੂਟਾ ਲਾਉਣ ਦੀ ਤਕਨੀਕ ਇੱਕ ਹੋਰ ਆ, ਇਹਨੂੰ ਜ਼ਿਆਦਾਤਰ ਆਪਾਂ ਸ਼ਾਮ ਦੇ ਟਾਈਮ ਤੇ ਲਾਉਣਾ। ਜੇ ਸ਼ਾਮ ਨੂੰ ਲਾਵਾਂਗੇ ਸਾਰੀ ਰਾਤ ਬੂਟਾ ਠੰਡਕ ਦੇ ਵਿੱਚ ਰਹੂਗਾ, ਸਾਰੀ ਰਾਤ ਦੇ ਵਿੱਚ ਜਿਹੜੀਆਂ ਬੂਟੇ ਦੀਆਂ ਜੜ੍ਹਾਂ ਉਹ ਬਿਲਕੁਲ ਇਹਦੇ ਲੱਗ ਜਾਣਗੀਆਂ। ਤੇ ਦੂਜੇ ਦਿਨ ਨੂੰ ਜਦੋਂ ਨੂੰ ਧੁੱਪ ਚੜ੍ਹਨੀ, ਕਿਉਂਕਿ ਗਰਮੀ ਦਾ ਸੀਜ਼ਨ ਆ, ਗਰਮੀ ਦੇ ਸੀਜ਼ਨ ਦੇ ਵਿੱਚ ਜੇ ਤੜਕੇ ਆਪਾਂ ਬੂਟੇ ਨੂੰ ਪੱਟ ਕੇ ਲਾਤਾ ਉਹ ਦੁਪਹਿਰ ਨੂੰ ਮੱਚ ਜੂਗਾ, ਜਿੰਨੀ ਮਰਜ਼ੀ ਉਹਨੂੰ ਆਪਾਂ ਕੇਅਰ ਕਰ ਲਈਏ। ਤੇ ਸ਼ਾਮ ਦੇ ਟਾਈਮ ਤੇ ਲਾਉਣਾ। ਤਕਨੀਕ ਤੁਹਾਨੂੰ ਦੱਸਤੀ ਆ, ਕੀ ਕੀ ਮਟੀਰੀਅਲ ਇਹਦੇ ਵਿੱਚ ਆਪਾਂ ਯੂਜ਼ ਕੀਤਾ ਉਹ ਤੁਹਾਨੂੰ ਦੱਸਤਾ। ਹੁਣ ਟਾਈਮ ਟੂ ਟਾਈਮ ਕਦੋਂ ਇਹਨੂੰ ਪਾਣੀ ਲਾਉਣਾ, ਉਹ ਆਪਾਂ ਵੀਡੀਓ ਦੇ ਵਿੱਚ ਅੱਗੇ ਨੈਕਸਟ ਸ਼ੇਅਰ ਕਰਦੇ ਰਵਾਂਗੇ। ਕੀ ਇਹਦੇ 'ਚ ਖਾਦ ਪਾਉਣੀ ਆ, ਕੀ ਕੀ ਜਿਹੜੀਆਂ ਚੀਜ਼ਾਂ ਆਪਾਂ ਜਿਹੜੀਆਂ ਯੂਜ਼ ਕਰਨੀਆਂ, ਉਹ ਸਾਰੀਆਂ ਵੀਡੀਓ ਦੇ ਵਿੱਚ ਟਾਈਮ ਟੂ ਟਾਈਮ ਆਪਾਂ ਸ਼ੇਅਰ ਕਰਦੇ ਰਵਾਂਗੇ। ਉਮੀਦ ਕਰਦੇ ਹਾਂ ਅੱਜ ਦੀ ਜਿਹੜੀ ਵੀਡੀਓ ਆ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ, ਕਿਉਂਕਿ ਲਾਈਕ ਕਰਨ ਦੇ ਨਾਲ ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲਦਾ ਵੀ ਹਾਂ, ਲੋਕਾਂ ਨੂੰ ਚੀਜ਼ ਪਸੰਦ ਆ ਰਹੀ ਆ। ਧੰਨਵਾਦ।